ਹੈਲੋ। ਹਾਂਜੀ, ਮੈਂ ਬਲਵਿੰਦਰ ਸਿੰਘ ਤੁਹਾਡਾ ਸਾਰਿਆਂ ਦਾ ਮੇਰੇ ਇਸ YouTube channel ਗੱਲ ਤਜ਼ਰਬੇ ਦੀ ਵਿੱਚ ਸਵਾਗਤ ਹੈ। ਸੋ ਇੱਕ ਬਹੁਤ ਪਿਆਰੀ ਕਵਿਤਾ ਗੁਰਮੁਖ ਸਿੰਘ ਜੰਡਾਲੀ ਕਲਾਂ ਵੱਲੋਂ। ਸੋ ਉਸਨੇ Punjab ਪ੍ਰਤੀ ਆਪਣਾ ਦਰਦ ਬਿਆਨ ਕੀਤਾ। ਸੋ ਬਹੁਤ ਸੋਹਣੀ ਕਵਿਤਾ, ਧਿਆਨ ਨਾਲ ਸੁਣਿਓ। ਕਹਿੰਦੇ, ਜਿੱਥੇ ਅੰਮ੍ਰਿਤ ਵਰਗਾ ਆਬ ਸੀ ਲੋਕੋ, ਜਿਸ ਨੂੰ ਕਹਿੰਦੇ ਦੇਸ Punjab ਸੀ ਲੋਕੋ। ਇੱਥੇ ਵੰਨ ਸੁਵੰਨੇ ਰਸਤੇ ਸੀ, ਬਜ਼ੁਰਗਾਂ ਨਾਲ ਸੋਹਣੇ ਚੁਰਸਤੇ ਸੀ। ਇੱਥੇ ਸਤਲੁਜ, ਬਿਆਸ, ਰਾਵੀ, ਜਿਹਲਮ ਵਗਦੇ ਉਹ ਚਨਾਬ ਸੀ ਲੋਕੋ, ਜਿਸ ਨੂੰ ਕਹਿੰਦੇ ਦੇਸ Punjab ਸੀ ਲੋਕੋ, ਜਿਸ ਨੂੰ ਕਹਿੰਦੇ ਦੇਸ Punjab ਸੀ ਲੋਕੋ। ਸਭ ਘਰਾਂ ਵਿੱਚ ਰੌਣਕ ਲੱਗਦੀ ਸੀ, ਇਕੱਠੀ ਸਾਂਝੀ ਲੱਗਦੀ ਸੀ, ਨਾ ਕੋਈ ਉੱਚਾ ਨੀਵਾਂ ਲੱਗਦਾ, ਬਸ ਦਰਿਆ ਪਿਆਰ ਦਾ ਵਗਦਾ ਸੀ। ਵੈਰੀਆਂ ਨੇ ਸਰਹੱਦਾਂ ਖਿੱਚ ਕੇ ਬਣਾ ਦਿੱਤੇ ਦੋ Punjab ਸੀ ਲੋਕੋ, ਜਿਸ ਨੂੰ ਕਹਿੰਦੇ ਦੇਸ Punjab ਸੀ ਲੋਕੋ, ਜਿਸ ਨੂੰ ਕਹਿੰਦੇ ਦੇਸ Punjab ਸੀ ਲੋਕੋ। ਨੀਰਾਂ ਤੋਂ ਨੀਰ ਵਿਛੜੇ, ਵੀਰਾਂ ਤੋਂ ਵੀਰ ਵਿਛੜੇ, ਆਪਣੇ ਆਪਣੇ ਤੋਂ ਦੂਰ ਹੋਏ, ਜਿਵੇਂ ਕਮਾਨੋਂ ਛੱਡੇ ਤੀਰ ਨਿਕਲੇ। ਸਭ ਦੀ ਹੈ ਸਲਾਮਤ ਮੰਗੇ, ਗੁਰਮੁਖ ਅਰਦਾਸ ਕਰਦਾ ਹੱਥ ਜੋੜ ਵੇ ਲੋਕੋ, ਜਿੱਥੇ ਅੰਮ੍ਰਿਤ ਵਰਗਾ ਆਬ ਸੀ ਲੋਕੋ, ਜਿਸ ਨੂੰ ਕਹਿੰਦੇ ਦੇਸ Punjab ਸੀ ਲੋਕੋ, ਜਿਸ ਨੂੰ ਕਹਿੰਦੇ ਦੇਸ Punjab ਸੀ ਲੋਕੋ। ਸੋ ਵੀਰ ਨੇ ਬਹੁਤ ਹੀ ਵਧੀਆ Punjab ਪ੍ਰਤੀ ਆਪਣੇ ਜੋ ਅਲਫਾਜ਼ ਨੇ, ਉਹ ਕਲਮ ਚੱਕ ਕੇ, ਜਿਵੇਂ ਕਹਿ ਦਈਏ ਨਾ ਵੀ ਧਾਗੇ ਵਿੱਚ ਆਪਾਂ ਮੋਤੀ ਪਰੋ ਦਿੰਦੇ ਹਾਂ, ਇੱਕ ਧਾਗੇ ਵਿੱਚ ਕਿੰਨੇ ਮੋਤੀ ਇਕੱਠੇ ਹੋ ਜਾਂਦੇ ਨੇ, ਇਸ ਤਰ੍ਹਾਂ ਇੱਕ ਕਲਮ ਚੱਕ ਕੇ ਆਪਣੇ ਬਹੁਤੇ ਸ਼ਬਦ ਇੱਕ ਕਾਪੀ 'ਤੇ ਪਰੋ ਕੇ ਰੱਖ ਤੇ। ਸੋ ਰਾਈਟਰ ਤਾਂ ਬਹੁਤ ਨੇ, ਤੇ ਜਿਹੜਾ ਕੁਛ ਚੰਗਾ ਲਿਖਦਾ ਹੋਵੇ Punjab ਲਈ, ਭਾਰਤ ਲਈ, ਜਾਂ ਜਿਸ ਤੋਂ ਕੁਝ ਸਿੱਖਣ ਨੂੰ ਮਿਲਦਾ ਹੋਵੇ, ਅਸਲ ਦੇ ਵਿੱਚ ਉਹੀ ਰਾਈਟਰ ਆ। ਜਿਵੇਂ ਗੁਰੂਆਂ ਦੀ ਗੱਲ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਜੀ, ਤੇ ਉਹਨਾਂ ਨੇ ਵੀ, ਗੁਰੂਆਂ ਨੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੱਥੀਂ ਲਿਖਤ ਲਿਖੀ ਆ। ਦੇਖੋ, ਨਿਰਾ ਸੱਚ ਲਿਖਿਆ।
ਤੇ ਸਿੰਗਰ ਦੀ ਗੱਲ ਕਰ ਲਓ, ਜਿਵੇਂ ਰਾਈਟਰ ਨੇ, ਆਪਣੇ ਗੀਤ ਲਿਖਦੇ ਨੇ, ਚੰਗੇ ਵੀ ਲਿਖਦੇ ਨੇ ਤੇ ਮਾੜੇ ਵੀ ਲਿਖਦੇ ਨੇ। ਸੋ ਆਪਣੀ ਆਪਣੀ ਥਿੰਕਿੰਗ ਹੁੰਦੀ ਆ, ਮੈਂਟੈਲਿਟੀ ਹੁੰਦੀ ਆ, ਜਿਸ ਨੂੰ ਜਿੰਨੀ ਕੁ ਸੋਝੀ ਹੁੰਦੀ ਆ, ਉਹ ਚਲੋ ਲਿਖ ਦਿੰਦਾ ਵਾ। Sidhu moose wala ਦੇਖ ਲਓ, ਜੋ ਜੋ ਉਸ ਨਾਲ ਹੋਇਆ, ਉਸਨੇ ਸੱਚ ਹੀ ਲਿਖਿਆ ਵਾ। ਜਿੰਨੇ ਵੀ ਗੀਤ ਨੇ ਦੇਖੋ, ਹਰ ਗੀਤ ਦੇ ਵਿੱਚ ਕੋਈ ਨਾ ਕੋਈ ਮੈਸੇਜ ਜ਼ਰੂਰ ਮਿਲਦਾ। ਸੋ ਵੀਰ ਨੇ ਬਹੁਤ ਵਧੀਆ ਲਿਖਿਆ, ਗੁਰਮੁਖ ਸਿੰਘ ਜੰਡਾਲੀ ਕਲਾਂ, ਤੇ ਇਹ ਪਿੰਡ ਮੰਡੀ ਅਹਿਮਦਗੜ੍ਹ ਦੇ ਕੋਲ ਪੈਂਦਾ। ਸੋ ਬਹੁਤ ਵਧੀਆ ਅਲਫਾਜ਼ ਨੇ। ਦੇਖੋ, ਇਸ ਕਵਿਤਾ ਵਿੱਚ ਜ਼ਿਕਰ ਕੀਤਾ ਹੈ Punjab ਬਾਰੇ, Punjab ਦੀ ਧਰਤੀ ਬਾਰੇ ਤੇ ਪੰਜ ਦਰਿਆਵਾਂ ਦੀ ਧਰਤੀ, ਉਸ ਦੇ ਬਾਰੇ ਜ਼ਿਕਰ ਕੀਤਾ। ਜ਼ਿਕਰ ਕੀਤਾ ਕਿ ਇਕੱਠੇ ਰਹਿੰਦੇ ਸੀ, ਸਾਂਝੀ ਲੱਗਦੀ ਸੀ ਤੇ ਜਿੱਥੇ ਬਜ਼ੁਰਗ ਸੱਥ ਉੱਥੇ ਬਹਿੰਦੇ ਸੀ, ਇਕੱਠੇ ਬਹਿੰਦੇ ਸੀ, ਚੁਰਸਤੇ ਲੱਗਦੇ ਸੀ। ਸੋ ਬਹੁਤ ਵਧੀਆ ਆਪਣੇ ਅਲਫਾਜ਼ ਬਿਆਨ ਕੀਤੇ ਨੇ। ਤੁਸੀਂ ਦੱਸੋ ਕਿ ਤੁਹਾਨੂੰ ਇਹਨਾਂ ਵਿੱਚੋਂ ਕਿਹੜੀ ਲਾਈਨ ਪਸੰਦ ਆ, ਕਮੈਂਟ ਕਰਕੇ ਦੱਸਿਓ। ਤੇ ਜਿਹੜੇ ਵੀ ਮੇਰੇ ਇਸ ਲਾਈਵ ਸਟਰੀਮ ਦੇ ਵਿੱਚ ਪਹਿਲੀ ਵਾਰ ਆਏ ਨੇ, ਤਾਂ ਉਹ ਜ਼ਰੂਰ ਮੇਰਾ ਇਹ ਚੈਨਲ YouTube ਦਾ ਗੱਲ ਤਜ਼ਰਬੇ ਦੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ ਵੀ ਇਹ ਜੋ ਕਵਿਤਾ ਮੈਂ ਬਿਆਨ ਕੀਤੀ ਹੈ ਤਾਂ ਕਿਸ ਤਰ੍ਹਾਂ ਦੀ ਹੈ, ਕਿਵੇਂ ਲੱਗੀ, ਜ਼ਰੂਰ ਕਮੈਂਟ ਕਰਨਾ ਨਾ ਭੁੱਲਿਓ। ਤੇ ਦੋ ਮੈਂਬਰਾਂ ਦਾ ਮੈਨੂੰ ਕਮੈਂਟ ਆਇਆ ਵਾ, ਪਰਮਜੀਤ ਸਿੰਘ ਪੰਮੀ, ਤੇ ਇੱਕ ਮੈਸੇਜ ਆਇਆ, ਇੱਕ ਕਮੈਂਟ ਆਇਆ ਗਗਨ। ਸੋ thank you ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਕਮੈਂਟ ਕੀਤਾ। ਸੋ ਬਹੁਤ ਨੇ ਜੋ ਕੁਝ ਨਾ ਕੁਝ ਲਿਖਦੇ ਜ਼ਰੂਰ ਨੇ। ਤੇ ਕਈਆਂ ਦੀ ਲਿਖਤ ਛਪ ਜਾਂਦੀ ਆ ਤੇ ਕਈਆਂ ਦੀ ਲਿਖਤ ਲੁਕ ਜਾਂਦੀ ਆ। ਕਈਆਂ ਦੀ ਛਪ ਜਾਂਦੀ ਹੈ ਲਿਖਤ ਤੇ ਕਈਆਂ ਦੀ ਛੁਪ ਜਾਂਦੀ ਹੈ।
ਸੋ ਬਹੁਤ ਵਧੀਆ ਲਿਖਤ ਆ। ਤੇ ਜਦੋਂ ਆਪਣਾ ਲਾਈਵ ਜੋ ਸਟਰੀਮ ਆ, ਜਦੋਂ ਬੰਦ ਹੋਵੇਗਾ, ਤਾਂ ਬੰਦ ਹੋਣ ਤੋਂ ਬਾਅਦ ਤੁਸੀਂ ਜਿਨ੍ਹਾਂ ਨੇ ਨਹੀਂ ਸੁਣੀ ਇਹ ਕਵਿਤਾ, ਤਾਂ ਜਦੋਂ ਆਪਣਾ ਲਾਈਵ ਸਟਰੀਮ ਬੰਦ ਹੋਵੇਗਾ ਤਾਂ ਇਹ ਤੋਂ ਬਾਅਦ ਵੀਡੀਓ ਚੈੱਕ ਕਰਿਓ। ਮੈਂ ਪਹਿਲਾਂ ਕਵਿਤਾ ਬੋਲ ਕੇ ਮੈਂ ਜ਼ਿਕਰ ਕੀਤਾ ਵਾ, ਤਾਂ ਧਿਆਨ ਨਾਲ ਉਹ ਕਵਿਤਾ ਦੇਖਿਓ। ਸੋ ਬਹੁਤ ਵਧੀਆ ਵੀਰ ਲਿਖਦੇ ਨੇ। ਬਾਕੀ ਜੋ ਵੀ ਲਾਈਵ ਸਟਰੀਮ ਦੇ ਵਿੱਚ ਇਸ ਟਾਈਮ ਮੇਰੇ ਨਾਲ ਐਡ ਨੇ, ਤਾਂ ਉਹ ਜ਼ਰੂਰ, ਜੋ ਪਹਿਲੀ ਵਾਰ ਆਏ ਨੇ, ਤਾਂ ਜ਼ਰੂਰ ਮੇਰਾ ਇਹ ਚੈਨਲ ਗੱਲ ਤਜਰਬੇ ਦੀ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਤੁਸੀਂ ਚੈਨਲ ਚੈੱਕ ਕਰ ਸਕਦੇ ਹੋ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਦੇਖ ਸਕਦਾ। ਕੋਈ ਵੀ ਰੋਂਗ ਕੰਟੈਂਟ ਨਹੀਂ ਹੈਗਾ, ਸਾਰੇ ਸਾਫ਼ ਸੁਥਰੇ ਕੰਟੈਂਟ ਨੇ। ਬੱਚਾ ਵੀ ਦੇਖ ਸਕਦਾ ਵਾ, 9, 10, 11, 12, 13, 14, 15, 16, ਇਹ ਬੱਚੇ ਵੀ ਦੇਖ ਸਕਦੇ ਨੇ ਤੇ ਬਜ਼ੁਰਗ ਵੀ ਦੇਖ ਸਕਦੇ ਨੇ। ਹੋਰ ਦੱਸੋ ਕਮੈਂਟ ਕਰਕੇ, ਹੋਰ ਕਿਸ ਨੂੰ ਕਿਸ ਨੂੰ ਸ਼ੌਂਕ ਆ ਕੁਝ ਨਾ ਕੁਝ ਲਿਖਣ ਦਾ, ਜਿਵੇਂ ਕਿ ਕੋਈ ਸ਼ਾਇਰੀ ਹੋ ਗਈ, ਕੋਈ ਗੀਤ ਹੋ ਗਿਆ, ਜਾਂ ਕੋਈ ਇਹੋ ਜਿਹਾ ਸੱਚ ਜਿਹੜਾ ਕਈ ਵਾਰੀ ਆਪਣੇ ਦਿਮਾਗ 'ਚ ਰਹਿੰਦਾ ਵਾ। ਕਮੈਂਟ ਕਰਕੇ ਦੱਸੋ। ਤੇ ਕਮੈਂਟ ਕਰੋ ਵੀ ਕਿ ਮੀਂਹ ਕਿੱਥੇ ਕਿੱਥੇ ਪੈ ਰਿਹਾ। 2-3 ਦਿਨ ਹੋ ਗਏ, ਮੀਂਹ ਲਗਾਤਾਰ ਪਈ ਜਾ ਰਿਹਾ। ਤੇ ਕਿੰਨੇ ਦਿਨ ਹੋਰ ਪਵੇਗਾ? ਕਿਉਂਕਿ ਪਹਾੜੀ ਇਲਾਕੇ 'ਚ ਬਹੁਤ ਬੁਰਾ ਹਾਲ ਆ ਮੀਂਹ ਦਾ, ਕਿਉਂਕਿ ਲਗਾਤਾਰ ਮੀਂਹ ਪੈਣ ਦੇ ਕਾਰਨ ਜੋ ਪਹਾੜ ਨੇ ਮਿੱਟੀ ਦੇ, ਉਹ ਖੁਰ ਖੁਰ ਕੇ ਰੋਡ 'ਤੇ ਆ ਰਹੇ ਨੇ ਤੇ ਰੋਡ ਬਲੋਕ ਹੋ ਜਾ ਰਹੇ ਨੇ, ਬਲੋਕ ਹੋ ਜਾਂਦੇ ਨੇ, ਬੰਦ ਹੋ ਜਾਂਦੇ ਨੇ, ਤਾਂ ਆਵਾਜਾਈ ਰੁਕ ਜਾਂਦੀ ਹੈ, ਜੋ ਬਹੁਤ ਹੀ ਪਰੇਸ਼ਾਨੀ ਆਉਂਦੀ ਆ। ਸੋ ਕਮੈਂਟ ਕਰਕੇ ਦੱਸੋ ਹੋਰ ਕਿਸ ਨੂੰ ਕਿਸ ਨੂੰ, ਕਿਹਨੂੰ ਕਿਹਨੂੰ ਸ਼ੌਂਕ ਆ ਸ਼ਾਇਰੀ ਦਾ, ਕੁਝ ਲਿਖਣ ਦਾ। ਸੋ ਸਾਰਿਆਂ ਨੂੰ ਕੋਈ ਨਾ ਕੋਈ ਸ਼ੌਂਕ ਜ਼ਰੂਰ ਹੁੰਦਾ ਵਾ। ਕਿਸੇ ਨੂੰ ਗਾਉਣ ਦਾ ਸ਼ੌਂਕ ਹੁੰਦਾ, ਕਿਸੇ ਨੂੰ ਲਿਖਣ ਦਾ ਸ਼ੌਂਕ ਹੁੰਦਾ ਤੇ ਕਿਸੇ ਨੂੰ YouTube 'ਤੇ ਵੀਡੀਓ ਬਣਾਉਣ ਦਾ ਸ਼ੌਂਕ ਹੁੰਦਾ, ਜਿਵੇਂ ਕਿ ਮੈਨੂੰ ਹੈ।
ਪਰ ਮੈਂ ਰੋਂਗ ਕੰਟੈਂਟ ਬਿਲਕੁਲ ਨਹੀਂ ਬਣਾਉਂਦਾ। ਸਾਫ ਸੁਥਰਾ ਚੈਨਲ ਆ ਤੇ ਪ੍ਰਮੋਸ਼ਨ ਚਾਹੇ ਜਲਦੀ ਨਾ ਹੋਵੇ। ਇਸ ਟਾਈਮ ਵੀ ਲਾਈਵ ਸਟ੍ਰੀਮ ਦੇ ਵਿੱਚ ਮੇਰੇ ਨਾਲ ਐਡ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਹੋਰ?
ਦੇਖੀ ਯਾਰ। ਵਾਹਿਗੁਰੂ।
ਲਓ ਜੀ, ਮਰੀਜ਼ ਆ ਗਏ। ਬਸ ਇੰਨਾ ਕੁ ਆਪਣਾ ਲਾਈਵ ਸਟ੍ਰੀਮ ਆ, ਸੋ ਕਮੈਂਟ ਕਰਨਾ ਨਾ ਭੁੱਲਿਓ।